ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ OzVue। Arrow ਦੀ ਰਿਪੋਰਟ ਅਨੁਸਾਰ ਆਸਟ੍ਰੇਲੀਆਈ ਹਾਈ ਸਕੂਲ ਵਿਦਿਆਰਥੀਆਂ ਦੇ ਲਿਖਣ ਦੀ ਸਮਰੱਥਾ ਦਾ ਪੱਧਰ ਉਮੀਦ ਤੋਂ ਕਿਤੇ ਘੱਟ। ਆਸਟ੍ਰੇਲੀਅਨ ਐਜੂਕੇਸ਼ਨ ਰਿਸਰਚ ਆਰਗੇਨਾਈਜੇਸ਼ਨ ਵੱਲੋਂ ਸਾਲ ਦੋ ਹਜ਼ਾਰ ਗਿਆਰਾਂ ਤੋਂ ਦੋ ਹਜ਼ਾਰ ਅਠਾਰਾਂ ਤੱਕ ਦੇ ਨੈਪਲਾਨ ਲਿਖਾਈ ਨਤੀਜਿਆਂ ਦੇ ਆਧਾਰ ਤੇ ਕੀਤੀ ਗਈ ਰਿਪੋਰਟ ਅਨੁਸਾਰ ਪਚਾਸੀ ਫੀਸਦੀ ਨੌਵੀਂ ਜਮਾਤ ਦੇ ਵਿਦਿਆਰਥੀ ਉਮੀਦ ਤੋਂ ਹੇਠ ਪੱਧਰ ਤੇ ਵਾਕ ਲਿਖ ਰਹੇ ਹਨ। ਐਰੋ ਦੀ ਸੀਈਓ ਜੈਨੀ ਡੋਨੋਵਨ ਨੇ ਕਿਹਾ ਕਿ ਹਾਈ ਸਕੂਲ ਪੱਧਰ ਤੇ ਵਿਦਿਆਰਥੀਆਂ ਦੀ ਲਿਖਾਈ ਵਿੱਚ ਗਿਰਾਵਟ ਵਧੀ ਏ। ਸਾਲ ਦੋ ਹਜ਼ਾਰ ਗਿਆਰਾਂ ਵਿੱਚ ਜਿੱਥੇ ਅਠਾਰਾਂ ਫੀਸਦੀ ਵਿਦਿਆਰਥੀਆਂ ਨੇ ਲਿਖਾਈ ਵਿੱਚ ਛੇ ਵਿੱਚੋਂ ਛੇ ਅੰਕ ਲਏ ਸਨ, ਉੱਥੇ ਦੋ ਹਜ਼ਾਰ ਅਠਾਰਾਂ ਵਿੱਚ ਇਹ ਗਿਣਤੀ ਸਿਰਫ ਅੱਠ ਫੀਸਦੀ ਰਹਿ ਗਈ। ਰਿਪੋਰਟ ਵਿੱਚ ਇਹ ਵੀ ਦਰਸਾਇਆ ਗਿਆ ਕਿ ਵਿਦਿਆਰਥੀਆਂ ਦੀ ਸ਼ਬਦਾਵਲੀ, ਪੈਰਾ ਬਣਾਉਣ ਦੀ ਯੋਗਤਾ, ਵਿਚਾਰਾਂ ਦੀ ਸਾਂਝ ਅਤੇ ਤਾਲਮੇਲ ਵਿੱਚ ਵੀ ਕਾਫੀ ਗਿਰਾਵਟ ਆਈ ਏ। ਐਰੋ ਨੇ ਵਿਦਿਆਰਥੀਆਂ ਦੀ ਲਿਖਣ ਦੀ ਯੋਗਤਾ ਨੂੰ ਬਿਹਤਰ ਬਣਾਉਣ ਲਈ ਅਧਿਆਪਕਾਂ ਖਾਤਰ ਕਈ ਸਰੋਤ ਵੀ ਜਾਰੀ ਕੀਤੇ ਹਨ ਅਤੇ ਆਉਣ ਵਾਲੇ ਮਹੀਨਿਆਂ ਵਿੱਚ ਹੋਰ ਸਮੱਗਰੀ ਵੀ ਜਾਰੀ ਕਰੇਗਾ। ਇਹ ਸੀ OzVue ਤੇ ਖਾਸ ਖਬਰ। ਆਸਟ੍ਰੇਲੀਆ ਬਾਰੇ ਹੋਰ ਅਪਡੇਟਸ ਲਈ OzVue ਦੇ ਇਸ ਪਲੇਟਫਾਰਮ ਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।